ਜੀ ਨਮੋ ਜੀ, ਬਹੁਤ ਪ੍ਰਸ਼ਨ ਆਉਂਦੇ ਸੀ ਵੀ ਤੁਸੀਂ ਸਾਨੂੰ ਕੋਈ ਇਹੋ ਜਿਹਾ ਟੋਟਕਾ ਦੱਸੋ ਵੀ ਜਿਹੜੇ ਸਾਡੇ ਪੈਸੇ ਵਾਪਸ ਆ ਜਾਣ। ਪਾਏ ਤਾਂ ਪਹਿਲਾਂ ਵੀ ਕਾਫੀ ਨੇ, ਹੋ ਸਕਦਾ ਇਹ ਟੋਟਕਾ ਤੁਹਾਡੇ ਉੱਤੇ ਕੰਮ ਕਰ ਜਵੇ। ਤੁਸੀਂ ਦੋ ਦੀਵੇ ਲੈਣੇ ਨੇ ਜਿਹੜੇ ਦੀਵਾਲੀ ਨੂੰ ਜਗਾਉਂਦੇ ਹੁੰਦੇ ਨੇ ਮਿੱਟੀ ਦੇ, ਉਹ ਸਾਫ਼ ਸੁਥਰੇ ਹੋਣ, ਅਣਲੱਗ ਦੀਵੇ ਹੋਣ, ਤੇਲ ਨਾ ਪਾਇਆ ਹੋਵੇ। ਹੁਣ ਤੁਸੀਂ ਉਹਨਾਂ ਦੀਵਿਆਂ ਨੂੰ ਕੱਪੜਾ ਫੇਰ ਕੇ ਸਮਾਰ 'ਚ ਵਿੱਚ ਰੇਤਾ ਨਾ ਹੋਵੇ ਧੋ ਲਓ। ਧੋ ਕੇ ਸੁਕਾ ਕੇ ਪੰਜ ਡਲੀਆਂ ਕਪੂਰ ਦੀਆਂ ਇੱਕ ਚੂੰਬੜੇ ਦੇ ਵਿੱਚ ਰੱਖ ਦਿਓ। ਰੱਖ ਕੇ ਹੁਣ ਜਿਹੜਾ ਉੱਪਰ ਦੂਜਾ ਚੂੰਬੜਾ ਜਿਹੜਾ ਧੋਤਾ ਸਮਾਰਿਆ ਹੋਇਆ ਉੱਪਰ ਧਰ ਦਿਓ। ਹੁਣ ਜਿਹੜੀ ਇਹਦੀ ਰਾਖ ਬਣੀ ਆ ਉਹ ਕਿਸੇ ਕੌਲੀ 'ਚ ਪਾ ਲਓ, ਕਿਸੇ ਚੀਜ਼ ਨਾਲ ਲਾਹ ਕੇ ਹੌਲੀ ਹੌਲੀ। ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਓ। ਦੇਸੀ ਘਿਓ ਪਾ ਕੇ ਭੋਜ ਪੱਤਰ ਜਿਹੜਾ ਕਾਗਜ਼ ਵਰਗਾ ਹੁੰਦਾ ਉਹ ਲੈ ਕੇ ਜਿੰਨੇ ਤੁਸੀਂ ਪੈਸੇ ਲੈਣੇ ਨੇ, 25 ਲੱਖ ਲੈਣਾ, 30 ਲੱਖ ਲੈਣਾ, 80 ਲੱਖ ਲੈਣਾ, ਜਿੰਨਾ ਵੀ ਲੈਣਾ, ਉਹਦੇ ਉੱਪਰ ਪਹਿਲਾਂ 80 ਲੱਖ ਲਿਖ ਲੈਣਾ। ਫਿਰ ਤੁਸੀਂ ਜਿਹੜੇ ਇਨਸਾਨ ਕੋਲੋਂ ਲੈਣੇ ਨੇ ਉਹਦਾ ਨਾਂ ਲਿਖ ਲੈਣਾ। ਹੁਣ ਇਹਨੂੰ ਸੁੱਕਣ ਤੋਂ ਬਾਅਦ ਜਦੋਂ ਇਹ ਸੁੱਕ ਜੂਗਾ, ਇਹਨੂੰ ਜਿਹੜੀ ਤੁਹਾਡੀ ਤਿਜੋਰੀ ਆ ਉਹਦੇ ਕੱਪੜੇ ਦੇ ਨੀਚੇ ਰੱਖ ਦੇਣਾ, ਉੱਤੇ ਜਿਹੜੀ ਪੈਸਿਆਂ ਵਾਲੀ ਗੁੱਟੀ ਆ ਉਹ ਰੱਖ ਦੇਣੀ ਆ ਵੀ ਦੇ ਸਾਡੇ ਪੈਸੇ, ਦੇ ਸਾਡੇ ਪੈਸੇ, ਤਿੰਨ ਚਾਰ ਵਾਰ ਕਹਿ ਕੇ ਰੱਖ ਦੇਣੀ ਆ। ਬੰਦਾ ਐਟੋਮੈਟਿਕ ਤੁਹਾਡੇ ਘਰੇ ਫੋਨ ਆਊ, ਜੇ ਉਹਦੇ ਕੋਲ ਦੇਣ ਦੀ ਹਿੰਮਤ ਹੋਊ। ਅਗਰ ਹਿੰਮਤ ਨਹੀਂ ਫਿਰ ਤਾਂ ਤੁਸੀਂ ਜਿੰਨੀ ਮਰਜ਼ੀ ਬਾਹ ਜਹਾਨ ਦੀ ਲਾ ਲਓ, ਫਿਰ ਤੁਹਾਡੇ ਪੈਸੇ ਨਹੀਂ ਮਿਲਣੇ। ਹਾਂਜੀ, ਨਮੋ ਜੀ, ਇੱਕ ਅੱਜ ਤੁਹਾਡੇ ਨਾਲ ਖਾਸ ਗੱਲ ਸਾਂਝੀ ਕਰਨ ਲੱਗੇ, ਬਿਲਕੁਲ ਸੱਚੀ, ਕੋਈ ਮਨਘੜਤ ਕਹਾਣੀ ਨਹੀਂ। ਇੱਕ ਦਿਨ ਤੁਹਾਡਾ ਅੰਕਲ ਲੁਧਿਆਣੇ ਗਿਆ, ਕੋਈ ਕੰਮ ਸੀ ਬਹੁਤ ਜ਼ਰੂਰੀ, ਤੇ ਕੋਈ ਬੰਦਾ ਮਗਰ ਲੱਗ ਗਿਆ ਮੋਟਰਸਾਈਕਲ ਤੇ ਦਿਨ ਦੇ ਦਿਹਾੜੇ। ਬੰਦੇ ਨੇ ਚਾਲਕੀ ਖੇਡੀ ਵੀ ਮੇਰਾ ਲਿਫਾਫਾ ਪੈਸਿਆਂ ਵਾਲਾ ਗਿਰ ਗਿਆ, ਉਹਦੇ ਵਿੱਚ ਕੁਝ ਕਾਗਜ਼ ਪੱਤਰ ਨੇ, ਕੁਝ ਪੈਸੇ ਨੇ। ਤੇ ਤੁਹਾਡੇ ਅੰਕਲ ਨੂੰ ਰੋਕਿਆ ਤੇ ਖੜ੍ਹਾ ਲਿਆ ਤੇ ਉਹ ਕਹਿੰਦਾ, ਜੇਬ 'ਚੋਂ ਉਹਨੇ ਬਟੂਆ ਕੱਢਿਆ ਵੀ ਮੇਰੇ ਕੋਲ ਤਾਂ ਇਹੀ ਪੈਸੇ ਨੇ, ਮੇਰੇ ਕੋਲ ਤਾਂ ਕੋਈ ਲਿਫਾਫਾ ਵਗੈਰਾ ਹੈ ਨਹੀਂ ਗਾ। ਹੈਂ? ਕਹਿੰਦਾ ਹੋਰ ਦਿਖਾ। ਕਹਿੰਦਾ ਹੋਰ ਮੇਰੇ ਕੋਲ ਕਿੱਥੇ ਨੇ? ਉਹਨੇ 100-100 ਦੇ ਨੋਟ ਸੀ ਜਿਹੜੇ ਉਹ ਦਿਖਾਤੇ ਤੇ ਕੁਛ 5-5, 10-10, ਉਹ ਜੋ ਵੀ ਸੀ ਛੋਟੇ ਨੋਟ ਦਿਖਾਏ। ਤੇ ਵਿੱਚ ਦੋ ਦਿਖਾਉਣ ਤੋਂ ਬਾਅਦ ਕਹਿੰਦਾ ਹੋਰ ਹੈ ਨਹੀਂ ਤੇਰੇ ਕੋਲ ਪੈਸੇ? ਉਹ ਕਹਿੰਦਾ ਤੂੰ ਅੰਨ੍ਹਾ ਹੈ, ਮੇਰੇ ਕੋਲ ਪੈਸੇ ਕਿੱਥੋਂ ਨੇ? ਤੇ ਕਹਿੰਦਾ ਹੋਰ ਦਿਖਾ ਤਾਂ। ਕਹਿੰਦਾ ਮੇਰੇ 5-500 ਦੇ ਨੋਟ ਨੇ, ਉੱਤੇ ਮੋਹਰ ਲੱਗੀ ਹੋਈ ਆ। ਤੁਹਾਡੇ ਅੰਕਲ ਨੇ ਦੋ ਨੋਟ 5-500 ਦੇ ਕੱਢੇ, ਕਹਿੰਦਾ ਦੇਖ ਤਾਂ। ਕਹਿੰਦਾ ਮੈਨੂੰ ਤਾਂ ਦੀਂਹਦੀ ਨਹੀਂ, ਮੇਰੇ ਹੱਥ 'ਚ ਫੜਾ। ਉਹ ਕਹਿੰਦਾ ਜੀ ਤੈਨੂੰ ਦੀਂਹਦੀ ਨਹੀਂ, ਅੱਗੇ ਚੱਲ, ਆਪਾਂ ਉੱਥੇ ਖੜ੍ਹਦੇ, ਚਾਰ ਬੰਦੇ ਦਿਖਾਉਣੇ ਆ। ਦੇਖੋ ਆਹ ਸਿਲਸਿਲਾ ਚੱਲ ਰਿਹਾ। ਅਗਰ ਕੋਈ ਭੋਲਾ ਭੰਡਾਰਾ ਬੰਦਾ ਹੁੰਦਾ ਨਾ, ਜਿੰਨੇ ਪੈਸੇ ਸੀ ਕੋਲੇ ਕੱਢ ਕੇ ਦਿਖਾ ਦਿੰਦਾ ਵੀ ਲੈ ਫੋਲੋ ਸੀ ਪੈਸੇ ਕੋਲ, ਪਰ ਉਹ ਪੈਸੇ ਕਿਸੇ ਹੋਰ ਜਗ੍ਹਾ ਤੇ ਸੀ। ਬਚੋ ਇਹੋ ਜਿਹੇ ਠੱਗਾਂ ਤੋਂ। ਮੋਟਰਸਾਈਕਲ ਤੇ ਦਿਨ ਦੇ ਦਿਹਾੜੇ ਜਦ ਉਹਨੇ ਕਿਹਾ ਅੱਗੇ ਚੱਲ ਉੱਥੇ ਦਿਖਾਉਣਾ, ਜਦ ਹੀ ਮੋਟਰਸਾਈਕਲ ਦੀ ਕਿੱਕ ਮਾਰ ਕੇ ਬੰਦਾ ਭੱਜ ਗਿਆ। ਹਜੇ ਕਹਿੰਦਾ ਸਾਡੇ ਦੇਸ਼ 'ਚ ਚੋਰੀਆਂ ਨਹੀਂ ਹੁੰਦੀਆਂ ਪੰਜਾਬ 'ਚ।
ਹਾਂਜੀ, ਨਮੋ ਨਾਰਾਇਣ ਜੀ। ਪਿੱਛੇ ਕੰਮ ਚੱਲਦਾ, ਮਿਸਤਰੀ ਲੱਗਿਆ, ਉਹਦੀ ਆਵਾਜ਼ ਜ਼ਿਆਦਾ ਆ ਰਹੀ ਹੈ ਮੇਰੇ ਨਾਲੋਂ ਜ਼ਿਆਦਾ। ਪਰ ਦੇਖੋ, ਮੈਂ ਇੱਕ ਜ਼ਰੂਰੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਬਹੁਤ ਮੇਰੀਆਂ ਧੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਜੀ ਸਾਡੀ ਜਿਹੜੀ ਆਈਡੀ ਆ, ਮਤਲਬ ਸਟੇਟਸ ਨਾ ਲਾਇਓ। ਠੀਕ ਆ, ਮੈਂ ਤੁਹਾਡੀ ਆਈਡੀ ਦਾ ਸਟੇਟਸ ਨਹੀਂ ਲਾਵਾਂਗੀ, ਪਰ ਮੈਂ ਇੱਕ ਗੱਲ ਕਹਿਣੀ ਆ, ਤੁਸੀਂ ਜਿਹੜੀ ਰੀਅਲ ਆਈਡੀ ਆ, ਇਹ ਨਾ ਸ਼ੋਅ ਕਰੋ। ਤੁਸੀਂ ਆਪਦੀ ਇੱਕ ਪ੍ਰਾਈਵੇਟ ਆਈਡੀ ਬਣਾ ਲਓ ਕਿਸੇ ਹੋਰ ਛੋਟੇ ਮਤਲਬ ਨਾਮ ਤੇ, ਉਸ ਆਈਡੀ ਦੇ ਰਾਹੀਂ ਮੈਨੂੰ ਮੈਸੇਜ ਭੇਜ ਦਿਆ ਕਰੋ। ਆਪਦਾ ਨਾਮ ਨਾ ਲਿਖਿਆ ਕਰੋ, ਸਹੀ ਨਾਮ ਕੋਈ ਹੋਰ ਲਿਖ ਲਿਆ ਕਰੋ ਤੇ ਪਿੰਡ ਦਾ ਨਾਮ ਆਪਦਾ ਨਾ ਲਿਖਿਓ। ਬਸ ਇਹ ਇੰਨੀ ਕੁ ਬੇਨਤੀ ਤੁਸੀਂ ਮੇਰੀ ਵੀ ਸੁਣ ਲਓ, ਮੈਂ ਜਾਂ ਤੁਹਾਡੀ ਸੁਣਦੀ ਆ ਵੀ ਤੁਸੀਂ ਆਪਦੀ ਫੇਕ ਆਈਡੀ ਇੱਕ ਬਣਾ ਲਓ, ਜਿਹੜੀ ਰੀਅਲ ਆਈਡੀ ਆ ਉਹਦੇ ਉੱਤੇ ਤੁਸੀਂ ਮੈਨੂੰ ਮੈਸੇਜ ਨਾ ਕਰਿਓ। ਤੁਸੀਂ ਉਹਦੇ ਉੱਤੇ ਜਿਹੜੀ ਚੀਜ਼ ਨਾਲ ਤੁਹਾਨੂੰ ਫਾਇਦਾ ਹੋਇਆ ਔਰ ਜਿਹੜੇ ਜਿਹੜੇ ਫਾਇਦੇ ਹੋਏ ਨੇ ਉਹ ਲਿਖ ਦਿਆ ਕਰੋ। ਕੋਈ ਗੱਲ ਨਹੀਂ, ਨਾਮ ਪਿੰਡ ਉਹ ਨਾ ਲਿਖਿਓ। ਤੇ ਇੱਕ ਆਪਦੀ ਛੋਟੇ ਕਿਸੇ ਵੀ ਬੱਚੇ ਦੇ ਨਾਂ ਤੇ ਜਾਂ ਕਿਸੇ ਹੋਰ ਦੇ ਨਾਂ ਤੇ ਫੇਕ ਆਈਡੀ ਬਣਾ ਲਓ, ਉਹਦੇ ਰਾਹੀਂ ਤੁਸੀਂ ਮੈਨੂੰ ਮੈਸੇਜ ਕਰਤਾ। ਜਿਹੜੀ ਰੀਅਲ ਆਈਡੀ ਆ ਤੁਹਾਡੀ, ਉਹ ਤੁਸੀਂ ਉਹਦੇ ਰਾਹੀਂ ਮੈਸੇਜ ਨਾ ਕਰਿਓ ਮੈਨੂੰ। ਬਸ ਫਿਰ ਇੱਕ ਗੱਲ ਹੁੰਦੀ ਆ, ਲੋਕਾਂ ਦਾ ਭਲਾ ਹੋ ਜਾਂਦਾ ਇਹਦੇ ਵਿੱਚ, ਹੋਰ ਮੈਨੂੰ ਤਾਂ ਕੋਈ ਕੱਢਣ ਪਾਉਣ ਨੂੰ ਫਾਇਦਾ ਨਹੀਂਗਾ। ਹਾਂਜੀ, ਨਮੋ ਨਾਰਾਇਣ ਜੀ। ਕਈ ਵਾਰੀ ਸਾਨੂੰ ਪੈਸੇ ਦੀ ਲੋੜ ਐਮਰਜੈਂਸੀ ਪੈ ਜਾਂਦੀ, ਜਿਵੇਂ ਰਾਤ ਨੂੰ ਹਨੇਰੇ ਸਨੇਰੇ ਜਾਂ ਕਿਤੇ ਅਸੀਂ ਰਸਤੇ 'ਚ ਜਾਂਦੇ ਹਾਂ, ਸਾਡਾ ਪੈਟਰੋਲ ਖਤਮ ਹੋ ਗਿਆ ਜਾਂ ਸਾਡੀ ਅਚਾਨਕ ਗੱਡੀ ਖਰਾਬ ਹੋ ਗਈ, ਕਈ ਕਿਸਮ ਦੇ ਜ਼ਰੂਰਤ ਹੁੰਦੀ ਹੈ ਜਿਹੜਾ ਸਾਨੂੰ ਐਮਰਜੈਂਸੀ ਪੈਸੇ ਦੀ ਲੋੜ ਪੈ ਸਕਦੀ ਹੁੰਦੀ ਆ। ਉਹਦੇ ਵਿੱਚ ਤੁਰੰਤ ਤੁਹਾਨੂੰ ਕੰਮ ਕਰਨ ਵਾਲਾ ਇੱਕ ਮੈਂ ਨੰਬਰ ਦਿੰਦੀ ਹਾਂ, ਬੋਲਦੀ ਹਾਂ, ਪਰ ਮੈਂ ਲਿਖਦੀ ਨਹੀਂ, ਲਿਖਣਾ ਨਹੀਂ ਹੈਗਾ ਮੈਂ ਨੰਬਰ, ਮੈਂ ਬੋਲੂੰਗੀ ਤਾਂ ਤੁਸੀਂ ਆਪਦਾ ਨੋਟ ਕਰ ਲਿਓ। ਜ਼ਰੂਰਤ ਹਰ ਇੱਕ ਨੂੰ ਪੈਸੇ ਦੀ ਪੈਂਦੀ ਹੈ ਤੇ ਤੁਹਾਨੂੰ ਕਿਸੇ ਵੀ ਟਾਈਮ ਐਮਰਜੈਂਸੀ ਲੋੜ ਪੈ ਗਈ ਜਾਂ ਕੋਈ ਤੁਹਾਡਾ ਹੋਰ ਵੀ ਕੰਮ ਉਹ ਵੀ ਹੋ ਜਾਊਗਾ। ਪਰ ਨੰਬਰ ਧਿਆਨ ਨਾਲ ਸੁਣੋ ਵੀ ਲਿਖਣਾ ਕਿਵੇਂ ਆ। ਹਰੇ ਰੰਗ ਦੇ ਪੈਨ ਨਾਲ ਚਿੱਟੇ ਕਾਗਜ਼ ਤੇ ਲਿਖ ਕੇ ਇਹਦਾ ਜਾਪ ਕਰਨਾ 108 ਵਾਰ। ਉਦੋਂ ਬਾਅਦ ਤੁਸੀਂ ਇਹਨੂੰ ਪਰਸ 'ਚ ਪਾ ਸਕਦੇ ਹੋ। ਚਿੱਟੇ ਕਾਗਜ਼ ਦੇ ਉੱਤੇ ਹਰੇ ਰੰਗ ਦੇ ਪੈਨ ਨਾਲ ਲਿਖਣਾ। ਆਪਣੇ ਸੱਜੇ ਪਾਸੇ ਦੇ ਅੰਗ ਤੇ ਤੁਸੀਂ ਕਿਤੇ ਵੀ ਲਿਖ ਸਕਦੇ ਹੋ, ਪਜਾਮੇ ਵਾਲੀ ਜਗ੍ਹਾ ਤੇ ਵੀ, ਪੈਂਟ ਵਾਲੇ ਤੇ ਵੀ, ਜਿੱਥੇ ਤੁਹਾਡੀ ਪੈਂਟ ਆਪਣੇ ਪਾਈ ਦਾ ਕਈ ਵਾਰੀ ਆਪਾਂ ਹੁੰਦਾ ਕਿਸੇ ਨੂੰ ਸ਼ੋਅ ਨਹੀਂ ਕਰਨਾ, ਜਾਂ ਫਿਰ ਇੱਥੇ ਮੋਢੇ ਤੇ ਵੀ ਕਿਸੇ ਨੂੰ ਸ਼ੋਅ ਨਾ ਹੋਵੇ। ਮੈਂ ਤੁਹਾਨੂੰ ਨੰਬਰ ਬੋਲ, ਨੰਬਰ ਦਾ ਜ਼ਰੂਰ ਜਾਪ ਕਰਨਾ। ਅੱਧਾ ਘੰਟਾ ਬੈਠ ਕੇ, ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡਾ ਹੀਲਾ ਹੋ ਜੂ ਪੈਸਿਆਂ ਦਾ। ਕਿੰਨੀ ਤੁਹਾਨੂੰ ਜ਼ਰੂਰਤ ਆ, ਮੈਂ ਇਹ ਨਹੀਂ ਕਹਿ ਸਕਦੀ ਕਿੰਨੇ ਦਾ ਵੀ ਤੁਹਾਨੂੰ, ਤੁਸੀਂ ਤਾਂ ਕਹੋਗੇ ਸਾਨੂੰ 10 ਲੱਖ ਦੀ ਲੋੜ ਆ, 10 ਲੱਖ ਆ ਜਾਵੇ ਜਿੰਨੀ, ਇਹ ਨਹੀਂ ਮੈਂ ਗਾਰੰਟੀ ਲੈਂਦੀ। ਸੁਣੋ ਧਿਆਨ ਨਾਲ, 938179। ਫੇਰ ਬੋਲਦੀ ਹਾਂ ਦੁਬਾਰੇ ਮੈਂ, 938179, ਮਤਲਬ 938179।
ਹਾਂਜੀ, ਨਮੋ ਨਾਰਾਇਣ। ਕਈ ਵਾਰੀ ਕੋਈ ਇਹੋ ਜਿਹੀ ਸਮੱਸਿਆ ਹੁੰਦੀ ਹੈ ਜਿਹਦਾ ਕਿਸੇ ਪਾਸਿਓਂ ਵੀ ਕੋਈ ਹੱਲ ਨਹੀਂ ਬਣਦਾ। ਇੰਨੇ ਕੁ ਅਸੀਂ ਪਰੇਸ਼ਾਨ ਹੋਏ ਨੇ, ਬਹੁਤ ਢੂੰਡਦੇ ਪਰ ਵੀ, ਪਰ ਉਹਦਾ ਕੋਈ ਹੱਲ ਨਹੀਂ ਨਿਕਲਦਾ ਹੈਗਾ। ਜਿੱਥੇ ਤੁਸੀਂ ਸ਼ਿਵ ਮੰਦਿਰ 'ਚ ਮੱਥਾ ਟੇਕਣ ਜਾਂਦੇ ਹੋ, ਉੱਥੇ ਬੇਲ ਦਾ ਵ੍ਰਿਸ਼ ਜ਼ਰੂਰ ਹੁੰਦਾ। ਘਰੋਂ ਇੱਕ ਪਾਣੀ ਦਾ ਭਾਂਡਾ ਭਰ ਕੇ ਲੈ ਜਾਓ, ਕੋਈ ਵੀ ਗੜਬੀ, ਕੁਛ ਵੀ ਲੈ ਜਾਓ, ਜੋ ਤੁਹਾਡੇ ਮਨ ਦੇ ਵਿੱਚ ਵਿਚਾਰ ਆ, ਡੋਲੂ, ਇੱਕ ਚੌਲ ਦਾ ਦਾਣਾ। ਤੁਸੀਂ ਬਿੱਲ ਦੇ ਥੱਲੇ ਜਾਣਾ, ਦੇਖਣਾ ਕੀ ਆ, ਉੱਥੇ ਤੁਹਾਨੂੰ ਕੋਈ ਵੀ ਰੋੜਾ ਦੀਂਹਦਾ, ਕਿਸੇ ਵੀ ਕਿਸਮ ਦੇ ਕੰਕਰ, ਉਹਨੂੰ ਚੱਕੋ, ਜਿਹੜਾ ਤੁਹਾਡੇ ਕੋਲ ਪਾਇਆ ਹੋਇਆ ਪਾਣੀ ਭਾਂਡੇ ਦੇ ਵਿੱਚ, ਉਹਦੇ ਉੱਤੇ ਪਾ ਦਿਓ ਤੇ ਜਿਹੜਾ ਤੁਹਾਡੇ ਕੋਲ ਚੌਲ ਦਾ ਦਾਣਾ ਉੱਥੇ ਰੱਖ ਦਿਓ। ਆਪਦੀ ਪ੍ਰਾਰਥਨਾ ਬਸ ਬੇਨਤੀ ਕਰ ਦਿਓ, ਛੂ ਮੰਤਰ। 3 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਮਾਚਾਰ ਮਿਲੂ। ਜਿਹੜੀ ਸਮੱਸਿਆ ਦਾ ਹੱਲ ਨਹੀਂ ਨਿਕਲਦਾ, 3 ਘੰਟੇ ਦੇ, 2.5 ਘੰਟੇ ਦੇ ਅੰਦਰ ਅੰਦਰ ਨਿਕਲੂਗਾ। ਜਿਹੜੀ ਕਿ ਭਿਆਨਕ ਸਮੱਸਿਆ, ਜਿਹਦੇ ਵਿੱਚ ਸਾਰਾ ਟੱਬਰ ਪਰੇਸ਼ਾਨੀ 'ਚ ਹੋ ਗਿਆ, ਉਹ ਸਮੱਸਿਆ ਲਈ ਕਰੋ ਇਹ ਕੰਮ। ਹਾਂਜੀ, ਨਮੋ ਨਾਰਾਇਣ ਜੀ। ਕਈ ਵਾਰੀ ਆਪਾਂ ਨੂੰ ਕਈ ਜਾਂ ਵਹਿਮ ਲਾ ਲਓ ਜਾਂ ਸੱਚੀ ਮੁੱਚੀ ਵੀ ਲਾ ਲਓ ਵੀ ਪਿੱਤਰ ਦੋਸ਼, ਕਿਸੇ ਨੇ ਕਹਿਤਾ ਵੀ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਆ। ਇਹ ਪਿੱਤਰ ਦੋਸ਼ ਸੁਣਨ ਸਾਰ ਮੇਰੀਆਂ ਭੈਣਾਂ ਧੀਆਂ ਸਾਰੀਆਂ, ਮਤਲਬ ਹਰ ਇੱਕ ਪਰਿਵਾਰਕ ਮੈਂਬਰ ਪਰੇਸ਼ਾਨ ਹੁੰਦੇ, ਪਤਾ ਨਹੀਂ ਹੁਣ ਸਾਨੂੰ ਕੀ ਹੋ ਜੂ। ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਖਰਚਾ ਕਰਨ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਠੀਕ ਆ, ਤੁਹਾਨੂੰ ਅਗਲੇ ਨੇ ਦੱਸਤਾ ਪਿੱਤਰ ਦੋਸ਼ ਆ, ਪਰ ਹੱਲ ਇੱਕ ਸਭ ਕੁਛ ਦਾ ਫ੍ਰੀ 'ਚ ਹੁੰਦਾ, ਤੁਹਾਨੂੰ ਲੋਕੀ ਲੁੱਟ ਕੇ ਖਾਂਦੇ ਨੇ। ਕਰਨਾ ਕੀ ਆ, ਇੱਕ ਚੌਲ ਦਾ ਦਾਣਾ ਲੈਣਾ, ਜਿਹੜਾ ਵੀ ਭਾਂਡੇ ਦੇ ਵਿੱਚ ਤੁਹਾਡੇ ਰਸੋਈ ਦੇ ਵਿੱਚ ਪਾਣੀ ਰੱਖਦੇ ਹੋ, ਘੜਾ ਜਾਂ ਕੋਈ ਬਾਲਟੀ, ਕਿਸੇ ਵੀ ਚੀਜ਼ ਦੇ ਵਿੱਚ ਰੱਖਦੇ ਹੋ, ਉੱਥੇ ਇੱਕ ਚੌਲਾਂ ਦੇ ਦਾਣੇ ਨੂੰ ਇਸ ਤਰ੍ਹਾਂ ਕਰਕੇ ਉੱਥੇ ਕਹਿਣਾ, ਹੇ ਪਿੱਤਰ ਦੋਸ਼, ਜੋ ਵੀ ਤੂੰ ਹੈ, ਬਸ ਸਾਡੇ ਤੇ ਕਿਰਪਾ ਕਰ, ਦਇਆ ਕਰ, ਰਹਿਮ ਕਰ। ਉਸੇ ਚੌਲਾਂ ਦੇ ਇੱਕ ਦਾਣੇ ਨੂੰ ਲਿਜਾ ਕੇ ਸ਼ਿਵ ਜੀ ਦੇ ਮੰਦਿਰ ਦੇ ਵਿੱਚ ਸ਼ਿਵਲਿੰਗ ਦੇ ਉੱਤੇ ਰੱਖ ਦੇਣਾ। ਉੱਥੇ ਵੀ ਇਹੀ ਬੇਨਤੀ ਕਰਨੀ ਆ, ਹੇ ਪਿੱਤਰ ਦੋਸ਼, ਸਾਨੂੰ ਨਹੀਂ ਪਤਾ, ਸਾਨੂੰ ਤੇਰੀ ਅਰਾਧਨਾ ਨਹੀਂ ਕਰਨੀ ਆਉਂਦੀ, ਸਾਨੂੰ ਤੇਰੀ ਬੇਨਤੀ ਨਹੀਂ ਕਰਨੀ ਆਉਂਦੀ, ਬਸ ਸਾਡੇ ਕੋਲ ਤਾਂ ਆਹੀ ਕੁਝ ਸੀ, ਅਸੀਂ ਤੈਨੂੰ ਦੇਤਾ। ਬਸ ਇੰਨੀ ਓ ਗੱਲ ਕਹਿਣੀ ਆ, ਹੋਰ ਕੁਛ ਨਹੀਂ ਕਹਿਣਾ। ਹਾਂਜੀ, ਨਮੋ ਨਾਰਾਇਣ ਜੀ। ਤੁਹਾਨੂੰ ਜੇ ਕਿਸੇ ਨੇ ਵੀ ਕਹਿਤਾ ਨਾ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਆ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜਿੱਥੇ ਤੁਸੀਂ ਰਸੋਈ ਦੇ ਵਿੱਚ ਪਾਣੀ ਰੱਖਦੇ ਹੋ ਜਾਂ ਘੜੇ ਦੇ ਵਿੱਚ ਪਾ ਕੇ ਜਾਂ ਬਾਲਟੀ ਦੇ ਵਿੱਚ ਜਾਂ ਕਿਸੇ ਵੀ ਭਾਂਡੇ ਦੇ ਵਿੱਚ ਰੱਖਦੇ ਹੋ, ਆਪਦੇ ਰਸੋਈ ਦੇ ਵਿੱਚ ਇੱਕ ਚੌਲ ਦਾ ਦਾਣਾ ਲੈਣਾ, ਉਹ ਪਾਣੀ ਵਾਲਾ ਜਿਹੜਾ ਤੁਹਾਡਾ ਕੋਈ ਵੀ ਭਾਂਡਾ ਰੱਖਦੇ ਹੋ, ਉਹਦੇ ਕੋਲ ਜਾ ਕੇ ਤੁਸੀਂ ਕਹਿਣਾ, ਹੇ ਪਿੱਤਰ ਦੇਵ, ਹੇ ਪਿੱਤਰ ਦੇਵ, ਬਸ ਉਹ ਕੁਛ ਪੰਜ ਛੇ ਵਾਰੀ ਇਹ ਕਹਿਣਾ। ਉਹ ਤੋਂ ਬਾਅਦ ਤੁਸੀਂ ਚੌਲਾਂ ਦਾ ਜਿਹੜਾ ਦਾਣਾ ਇੱਕ, ਉਹ ਹੁਣ ਤੁਸੀਂ ਜੇ ਤਾਂ ਤੁਹਾਡੇ ਘਰੇ ਸ਼ਿਵਲਿੰਗ ਹੈਗਾ, ਸ਼ਿਵ ਮੰਦਰ ਬਣਿਆ ਹੋਇਆ, ਫਿਰ ਤਾਂ ਘਰੇ ਹੀ ਕਰ ਲਓ। ਅਗਰ ਨਹੀਂ ਘਰੇ ਬਣਿਆ ਹੋਇਆ ਹੈਗਾ, ਫਿਰ ਤੁਸੀਂ ਮੰਦਰ ਜਾਓ ਸ਼ਿਵ ਜੀ ਭਗਵਾਨ ਦੇ, ਉੱਥੇ ਜਾ ਕੇ ਸ਼ਿਵਲਿੰਗ ਬਣਿਆ ਹੁੰਦਾ, ਉਹਦੇ ਉੱਤੇ ਪੰਜ ਵਾਰ ਐ ਬੋਲਣਾ, ਦੇਖੋ ਸੁਣੋ ਧਿਆਨ ਨਾਲ, ਸ਼ੋਦਾ ਸ਼ੋਦਾ ਸ਼ੋਦਾ, ਪੰਜ ਵਾਰ ਸ਼ੋਦਾ ਸ਼ੋਦਾ, ਪੰਜ ਵਾਰ ਬੋਲ ਕੇ ਚੌਲਾਂ ਦਾ ਜਿਹੜਾ ਉਹ ਤੁਹਾਡਾ ਦਾਣਾ ਨਾ, ਉਹ ਸ਼ਿਵਲਿੰਗ ਦੇ ਉੱਤੇ ਰੱਖਣਾ ਬਸ। ਪਿੱਤਰ ਦੋਸ਼ ਖਤਮ। ਕੋਈ ਵਹਿਮ ਕਰਨ ਦੀ ਲੋੜ ਨਹੀਂ, ਕਿਤੇ ਭੱਜਣ ਨੱਠਣ ਦੀ ਲੋੜ ਨਹੀਂ, ਕੋਈ ਖਰਚਾ ਕਰਨ ਦੀ ਲੋੜ ਨਹੀਂ, ਕੋਈ ਪੈਸਾ ਦੇਣ ਦੀ ਕਿਸੇ ਨੂੰ ਕੋਈ ਲੋੜ ਨਹੀਂ।